ਕੋਈ ਬੰਦਾ ਜਿੰਨਾ ਮਰਜ਼ੀ ਅਮੀਰ ਹੋਵੇ ਜਾਂ ਜਿੰਨੀ ਮਰਜ਼ੀ ਸੁਨਸਾਨ 'ਚ ਰਹਿੰਦਾ ਹੋਵੇ, ਯਾਨੀ ਕਿ ਡੇਰੇ 'ਤੇ ਰਹਿੰਦਾ ਹੋਵੇ, ਸੁਨਸਾਨ 'ਚ ਰਹਿੰਦਾ ਹੋਵੇ, ਸੁਨਸਾਨ ਇਲਾਕੇ 'ਚ ਰਹਿੰਦਾ ਹੋਵੇ, ਪਰ ਜਦੋਂ ਚੋਰਾਂ ਅਤੇ ਡਾਕੂਆਂ ਜਾਂ ਉਹੋ ਜਿਹੇ ਬੰਦਿਆਂ ਨੂੰ ਪਤਾ ਹੋਵੇ ਕਿ ਯਾਰ ਇਹ ਬੰਦੇ ਨੇ ਪਹਿਲਾਂ ਵੀ ਬੰਦੇ ਛਾਂਗੇ ਆ ਅਤੇ ਇਹਦੇ ਕੋਲ ਸ਼ਸਤਰ ਵੀ ਹੈਗਾ, ਗੋਲਾ ਬਰੂਦ ਵੀ, ਗੋਲੀ ਬਰੂਦ ਵੀ ਹੈਗਾ, ਅਤੇ ਇਹ ਬੰਦਾ ਮਤਲਬ ਢੂਹੀ 'ਚ ਗੋਲੀ ਮਾਰੇਗਾ ਅਤੇ ਇਹਨੇ ਪਹਿਲਾਂ ਵੀ ਕਾਂਡ ਕੀਤੇ ਆ, ਉਹ ਫਿਰ ਨਹੀਂ ਹੱਥ ਪਾਉਂਦੇ, ਕਿਉਂਕਿ ਹੱਥ ਉਹ ਉੱਥੇ ਹੀ ਪਾਉਂਦੇ ਆ ਜਿੱਥੇ ਉਹਨਾਂ ਨੂੰ ਲੱਗੇ ਵੀ ਘੋਲੂ ਮੋਲੂ ਹੀ ਇਹ ਕੰਮ, ਹੈ ਨਾ। ਹੱਥ ਉਹ ਤਕੜੇ ਬੰਦੇ ਨੂੰ ਨਹੀਂ ਪਾਉਂਦੇ ਜਿੱਥੋਂ ਪਤਾ ਲੱਗੇ ਵੀ ਇਹ ਗੋਲੀ ਮਾਰੇਗਾ ਸਿਰ ਦੇ ਵਿੱਚ। ਸੋ ਮਤਲਬ ਮਜ਼ਬੂਤੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਰੂਰੀ ਹੈ, ਤਾਂ ਕਿ ਐਵੇਂ ਚਿੜੀਆਂ ਤੋਤੇ ਨਾ ਆਲੇ ਦੁਆਲੇ ਰੌਲਾ ਪਾਉਣ, ਯਾਨੀ ਕਿ ਕੋਈ ਐਵੇਂ ਟੁੱਚਾ ਜਿਹਾ ਬੰਦਾ ਕੰਧ ਟੱਪ ਕੇ, ਹੈ ਨਾ, ਤੁਹਾਡਾ ਮੋਟਰਸਾਈਕਲ ਚੁੱਕ ਕੇ ਲੈ ਜਾਵੇ। ਇਹ ਨਹੀਂ, ਇਹਦਾ ਮਤਲਬ ਹੈ ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਅੰਦਰ ਬੰਦਾ, ਜਾਂ ਤਾਂ ਉਹਨਾਂ ਨੂੰ ਪਤਾ ਨਹੀਂ ਹੈਗਾ ਅੰਦਰ ਬੰਦਾ ਕੌਣ ਹੈ, ਅਤੇ ਜਾਂ ਉਹ ਤੁਹਾਡੇ 'ਚ ਪੋਟੈਂਸ਼ੀਅਲ ਨਹੀਂ ਹੈਗੀ। ਜੇ ਉਹਨਾਂ ਨੂੰ ਪਤਾ ਵੀ ਇਹ ਬੰਦਾ ਕੌਣ ਹੈ ਅਤੇ ਤੁਹਾਡੇ 'ਚ ਪੋਟੈਂਸ਼ੀਅਲ ਵੀ ਹੈਗੀ ਹੈ, ਤੁਹਾਡੇ ਤੀਲੇ ਨੂੰ ਵੀ ਨਹੀਂ ਕੋਈ ਹੱਥ ਲਾਏਗਾ। Be mature.